ਵਾਹਿਗੁਰੂ ਸਭ ਦਾ ਭਲਾ ਕਰੇ। ਪਰ ਮੈਂ ਇੱਕ ਗੱਲ ਕਹਾਂਗਾ, ਜਿਹੜੇ ਬਾਬਾ ਦੀਪ ਸਿੰਘ ਬਾਰੇ ਕੁਝ ਬੋਲਦੇ ਨੇ, ਬਾਬਾ ਜੀ ਦਿਆਲੂ ਹੈ। ਬਾਬਾ ਜੀ ਨੇ ਉਹਨਾਂ ਨੂੰ ਕੁਝ ਨਹੀਂ ਕਹਿਣਾ, ਬਾਬਾ ਜੀ ਦਿਆਲੂ। ਪਰ ਮੈਂ ਉਹਨਾਂ ਨੂੰ ਇਸ ਮਾਈਕ ਤੇ ਕਹਿਣਾ, ਬਾਬਾ ਜੀ ਦਿਆਲੂ, ਉਹਨਾਂ ਕੁਝ ਨਹੀਂ ਕਹਿਣਾ, ਪਰ ਤੁਹਾਨੂੰ ਬਾਬਾ ਨੋਧ ਸਿੰਘ ਨੇ ਨਹੀਂ ਬਖਸ਼ਣਾ। ਇਹ ਯਾਦ ਰੱਖੋ, ਬਾਬਾ ਜੀ ਨੇ ਕੁਝ ਨਹੀਂ ਕਹਿਣਾ ਬਾਬਾ ਦੀਪ ਸਿੰਘ ਨੇ, ਪਰ ਬਾਬਾ ਨੋਧ ਸਿੰਘ ਜੀ ਨੇ ਨਹੀਂ ਬਖਸ਼ਣਾ, ਬਾਕੀ ਦੇ ਸ਼ਹੀਦ ਸਿੰਘਾਂ ਨੇ ਵੀ ਨਹੀਂ ਬਖਸ਼ਣਾ। ਉਹ ਤੇ ਸਾਰੇ ਬਾਬਾ ਨੋਧ ਸਿੰਘ ਜੀ ਤਕਰੀਬਨ ਦਸ ਸਾਲ ਵੱਡੇ ਸੀ ਬਾਬਾ ਦੀਪ ਸਿੰਘ, ਤੇ ਬਾਬਾ ਨੋਧ ਸਿੰਘ ਨੇ ਸ਼ਸਤਰ ਵਿਦਿਆ ਵੀ ਉਹਨਾਂ ਕੋਲੋਂ, ਸੰਥਿਆ ਵੀ, ਹੋਰ ਵੀ ਜਿਵੇਂ ਜਿਵੇਂ ਸਾਰੇ ਐਡੇ ਪੱਕੇ ਸਾਥੀ ਸੀ। ਵੇਖੋ, ਕਦਮ ਨਾਲ ਕਦਮ ਹੀ ਮਿਲਾਇਆ ਹੋਇਆ, ਉਧਰ ਟਾਹਲਾ ਸਾਹਿਬ ਹੈ, ਉਧਰ ਬਾਬਾ ਨੋਧ ਸਿੰਘ ਦਾ ਥਾਂ ਹੈ, ਤਰਨਤਾਰਨ ਰੋਡ। ਹੁਣ ਜਿਨ੍ਹਾਂ ਨੇ ਬਾਬਾ ਨੋਧ ਸਿੰਘ ਜੀ ਨੇ ਐਡਾ ਤਨ ਮਨ ਸਭ ਕੁਝ ਬਾਬਾ ਦੀਪ ਸਿੰਘ ਜੀ ਦੇ ਪਿਆਰ ਦੇ ਵਿੱਚ ਸਾਰੀ ਯਾਰੀ ਪਾਈ ਹੋਵੇ, ਹੋਰ ਸ਼ਹੀਦ ਸਿੰਘ ਸਾਰੇ ਤਾਬਿਆਂ, ਉਹ ਬਰਦਾਸ਼ਤ ਕਰਨਗੇ? ਉਹ ਨਹੀਂ ਬਖਸ਼ਣਗੇ। ਬਾਬਾ ਦੀਪ ਸਿੰਘ ਤੇ ਦਿਆਲੂ ਬਿਲਕੁਲ ਹੀ ਅਗਿਆਨ ਹੈ। ਜਪਜੀ ਸਾਹਿਬ ਪੜ੍ਹੀ ਜਾ ਰਹੀ ਹੈ, ਤੁਹਾਨੂੰ ਜਪਜੀ ਸਾਹਿਬ ਕੌੜੀ ਲੱਗਦੀ? ਸੁਖਮਨੀ ਸਾਹਿਬ ਪੜ੍ਹੀ ਜਾ ਰਹੀ।